ਅੱਜ ਲੈ ਦੱਸ ਮੈਨੂੰ ਖੁਸ਼ੀ ਘਟਵਾ ਮੈਂ ਅੱਜ ਬਦਲਾ ਲਿਆ ਤੇਰੇ ਕੋਲ ਠੀਕ ਹੈ ਹੁਣ ਤੁਸੀਂ ਆਏ ਹੀਗੇ ਇਹਨਾਂ ਦੀ ਭੂਆ ਆਈ ਹੀ ਤਰੌਣਕ ਲੱਗ ਗਈ 2 1 ਸੱਸਾਂ ਵੀ ਮਨਾ ਮਾ 2 1 ਜੇ ਮਾਂ ਕੋਈ ਨਹੀਂ ਸਿੱਖਿਆ ਗਿਆ ਨਾ ਤੇ ਸੱਸ ਵੀ ਮਾਂ ਹੀ ਹੁੰਦੀ ਆ 1 ਚਲ ਚਾਉਂਦੀ ਤੇ ਤੂੰ ਨਹੀਂ ਸੀ ਪਰ ਬੇਇੱਜ਼ਤੀ ਤਾਂ ਹੋ ਗਿਆ ਸਾਰੇ ਰਿਸ਼ਤਿਆਂ 'ਚ ਇਦਰਾ ਬਲੌਕ ਹੋਇਣਾ ਨਾ ਵੀਊ ਬਲੌਕ ਹੋਇਣਾ ਸਸਿਗਰ ਬੰਦਰ ਸਸਿਗਰ ਵੀਰ ਜੀ ਉਹ ਠੀਕ ਠਾਕ ਵਧੀਆ ਵਧੀਆ ਠੀਕ ਆ ਆਜੋ ਦੱਸਿਆ ਨਹੀਂ ਹਾਂ ਵੀਰ ਜੀ ਨਹੀਂ ਮੈਨੂੰ ਦੱਸਿਆ ਉਹਨਾਂ ਨੇ ਓਹੋ ਤੇ ਮੈਂ ਤਾਂ ਫੋਨ ਕਰਕੇ ਆਇਆ ਸੀ ਉਹਨਾਂ ਨੂੰ ਚਲੋ ਕੋਈ ਗੱਲ ਨਹੀਂ ਆਓ ਅੱਗੇ ਆਜੋ ਇੱਕ ਕਹਿਣਾ ਸੀ ਕਿ ਇਹ ਸਵੇਰ ਦੇ ਬਾਅਦ ਗਏ ਆ ਤੇ ਚਲੋ ਭਾਵੇਂ ਬੰਦਾ ਆਉਂਦਾ ਜਾਂਦਾ ਰਹੇ ਤੇ ਕੋਈ ਗੱਲ ਨਹੀਂ ਹੁੰਦੀ ਹੌਂ ਨਵੇਂ ਨਵੇਂ ਚਾਕਾ ਵੀ ਹੁੰਦਾ ਵਾ ਚਲੋ ਵਧੀਆ ਕੀਤਾ ਵਾ ਹੋ ਗਈ ਆ ਨਾ ਮਾਸੀ ਹੁਣ ਕਿੱਥੇ ਨੇ ਉਹ ਵੀ ਬਸ ਇੱਥੇ ਘਰੇ ਹੀ ਹੋਣੇ ਉਹ ਇੱਥੇ ਮਿਲਦੋਗੇ ਥੋੜਾ 21 ਹਾਂਜੀ ਵੀਰ ਜੀ ਠੀਕ ਠਾਕ ਆ ਕੋਈ ਨਹੀਂ ਬਾਕੀ ਬਾਕੀ ਹਾਂ ਆਹੋ ਕਰਦੀ ਆ ਕਿ ਪੁੱਤ ਜਿੰਨਾ ਕਿ ਤੁਸੀਂ ਸਖਾਲ ਕੇ ਕੱਲੇ ਆ ਵਾ ਹਾਂਜੀ ਨਹੀਂ ਅਸੀਂ ਚਲੋ ਜਿੰਨੇ ਕਿ ਜੋਗੇ ਹੈਗੇ ਅਸੀਂ ਸਖਾ ਲਿਆ ਵਾ ਬਾਕੀ ਥੋੜਾ ਬੋੜਾ ਤੁਹੀ ਵੀ ਜ਼ਰੂਰ ਸਿਖਾ ਲਿਓ ਕੱਟ ਲੈ ਆ ਦੁਬਾਰਾ ਕਰ ਉਹ ਤਾਂ ਕੰਮ ਮੈਨੂੰ ਲੱਗਦਾ ਇਹਨੂੰ ਹਿਸਾਬ ਦਾ ਹੀ ਹੁੰਦਾ ਵਾ ਸਿਖਾਇਆ ਹੀ ਨਹੀਂਗਾ ਪੜਾਈ ਇਹ ਨਹੀਂ ਇਹ ਨਹੀਂ ਕਰਨਾ ਚਾਹੀਦਾ ਹਾਂ ਕੋਈ ਗੱਲ ਨਹੀਂ ਜਿਹੜੀ ਚੀਜ਼ ਦਾ ਨਾਮ ਪਤਾ ਲੱਗੇ ਨਾ ਤੇ ਆਪ ਦੱਸ ਦੇਣੀ ਠੀਕ ਹੈ ਕੱਟ ਲੈ ਕੱਟ ਲੈ ਮੈਂ ਬੈਠੇ ਆਂ ਬੈਠੀ ਆਂ ਤੇ ਵੀਰ ਤੇਰੇ ਦਾਲ ਖਾਦੀ ਸੀ ਹੁਣ ਏਦਾਂ ਕਰ ਆਂਡਿਆਂ ਚ ਪੁਰਜੀ ਬਣਾ ਲੈ ਨਾਲ ਦਹੀਂ ਹੋ ਜਾਊਗਾ ਬਣਾਈ ਤੇ ਸੁਣੀ ਨਾ ਮੇਰੀ ਗੱਲ ਮੰਮੀ ਜੀ ਮੰਮੀ ਜੀ ਮੈਨੂੰ ਬਣਾਉਣੀ ਨਹੀਂ ਆਉਂਦੀ ਫੇਰ ਦੱਸ ਦਊਗਾ ਕਿਦਾਂ ਬਣਾਉਣੀ ਹੈ ਨਹੀਂ ਨਹੀਂ ਤੁਸੀਂ ਕਿਦਾਂ ਦੱਸ ਦਿੰਦੀ ਆ ਕਿ ਕਿਦਾਂ ਬਣਾਉਣੀ ਆ ਨਾਲੇ ਹੁਣ ਐ ਘਰ ਵਿੱਚ ਵਿਆਹ ਕੇ ਆਈਆਂ ਨਾ ਤੇ ਜਿਹੜੇ ਕੰਮ ਇਹ ਕਵਾਂ ਰਬਾ ਅੱਜ ਲੈ ਦੱਸ ਮੈਨੂੰ ਖੁਸ਼ੀ ਘਟਵਾ ਮੈਂ ਅੱਜ ਬਦਲਾ ਲਿਆ ਤੇਰੇ ਕੋਲ ਠੀਕ ਆ ਹੁਣ ਤੁਸੀਂ ਆਏ ਹੀਗੇ ਇਹਨਾਂ ਦੀ ਭੂਆ ਆਈ ਹੀ ਤਰਾਉਣ ਕ ਲੱਗ ਗਈ 2 1 ਸੱਸਾ ਵੀ ਮਨਾ ਮਾ 2 1 ਜੇ ਮਾਂ ਕੋਈ ਨਹੀਂ ਸਿੱਖਿਆ ਗਿਆ ਨਾ ਤੇ ਸੱਸ ਵੀ ਮਾਂ ਹੀ ਹੁੰਦੀ ਆ 1 ਚਲ ਚਾਉਂਦੀ ਤੇ ਤੂੰ ਨਹੀਂ ਸੀ ਪਰ ਬੇਇੱਜ਼ਤੀ ਤਾਂ ਹੋ ਗਿਆ ਸਾਰੇ ਰਿਸ਼ਤਿਆਂ ਚ ਇਦਰਾ ਬਲੌਕ ਹੋ ਜਾਣਾ ਨਾ ਵਿਊ ਬਲੌਕ ਹੋ ਜਾਣਾ ਸਸੀ ਗੁਰਪ੍ਰਿੰਦਰ ਸਸੀਆ ਵੀਰ ਜੀ ਉਹ ਠੀਕ ਠਾਕ ਵਧੀਆ ਵਧੀਆ ਠੀਕ ਆ ਆਜੋ ਦੱਸਿਆ ਨਹੀਂ ਹਾਂ ਵੀਰ ਜੀ ਨਹੀਂ ਮੈਨੂੰ ਦੱਸਿਆ ਉਹਨਾਂ ਨੇ ਓਹੋ ਤੇ ਮੈਂ ਤਾਂ ਫੋਨ ਕਰਕੇ ਆਇਆ ਸੀ ਉਹਨਾਂ ਨੂੰ ਚਲੋ ਕੋਈ ਗੱਲ ਨਹੀਂ ਆਓ ਅੱਗੇ ਆਜਾ ਇੱਕ ਕਹਿਣਾ ਹੈ ਕਿ ਇਹ ਸਵੇਰ ਦੇ ਬਾਅਦ ਗਏ ਆ ਤੇ ਚਲੋ ਭਾਵੇਂ ਬੰਦਾ ਆਉਂਦਾ ਜਾਂਦਾ ਰਹੇ ਤੇ ਕੋਈ ਗੱਲ ਨਹੀਂ ਹੁੰਦੀ ਹੁਣ ਨਵੇਂ ਨਵੇਂ ਝਾਕਾ ਵੀ ਹੁੰਦਾ ਵਾ ਚਲੋ ਵਧੀਆ ਕੀਤਾ ਵਾ ਹੋ ਗਈਆਂ ਨਾ ਮਾਸੀ ਹੁਣ ਕਿੱਥੇ ਨੇ ਉਹ ਵੀ ਬਸ ਇੱਥੇ ਘਰੇ ਹੀ ਹੁਣੇ ਉਹ ਇੱਥੇ ਬਲਦੋਗੇ ਥੋੜਾ ਟੂ ਆਂ ਹਾਂਜੀ ਵੀਰ ਜੀ ਠੀਕ ਠਾਕ ਆ ਕੋਈ ਨਹੀਂ ਬਾਕੀ ਬਾਕੀ ਹੋ ਆਹੋ ਕਰਦੀ ਆ ਕਿ ਪੁੱਤ ਜਿੰਨਾ ਕਿ ਤੁਸੀਂ ਸਖਾਲ ਕੇ ਕੱਲੇ ਆ ਵਾ ਹਾਂਜੀ ਨਹੀਂ ਅਸੀਂ ਚਲੋ ਜਿੰਨੇ ਕੁ ਜੋਗੇ ਹੈਗੇ ਅਸੀਂ ਸਖਾਲ ਲਿਆ ਵਾ ਬਾਕੀ ਥੋੜਾ ਬੋੜਾ ਤੁਸੀਂ ਵੀ ਸਿਖਾ ਲਿਓ ਕੱਟ ਲਈ ਆ ਦੁਬਾਰਾ ਕਰੋ ਉਹ ਤਾਂ ਕੰਮ ਮੈਨੂੰ ਲੱਗਦਾ ਇਹਨੂੰ ਹਸਾਬ ਦਾ ਹੀ ਹੁੰਦਾ ਵਾ ਸਿਖਾਇਆ ਹੀ ਨਹੀਂਗਾ ਪੜਾਈ ਇਹ ਇਹ ਨਹੀਂ ਕਰਨਾ ਚਾਹੀਦਾ ਹਾਂ ਕੋਈ ਗੱਲ ਨਹੀਂ ਜਿਹੜੀ ਚੀਜ਼ ਦਾ ਨਾਮ ਪਤਾ ਲੱਗੇ ਨਾ ਤੇ ਆਪ ਦੱਸ ਦੇਣੀ ਠੀਕ ਹੈ ਕੱਟ ਲੈ ਕੱਟ ਲੈ ਮੈਂ ਬੈਠੇ ਆਂ ਬੈਠੀ ਆਂ ਤੇ ਵੀਰ ਸਵੇਰੇ ਦਾਲ ਖਾਧੀ ਸੀ ਹੁਣ ਏਦਾਂ ਕਰ ਆਂਡਿਆਂ ਚ ਭੁਰਜੀ ਬਣਾ ਲੈ ਨਾਲ ਦਹੀਂ ਹੋ ਜਾਊਗਾ ਬਣਾਈ ਤੇ ਸੁਣੀ ਨਾ ਮੇਰੀ ਗੱਲ ਮੰਮੀ ਜੀ ਮੰਮੀ ਜੀ ਮੈਨੂੰ ਬਣਾਉਣੀ ਨਹੀਂ ਆਉਂਦੀ ਫਿਰ ਦੱਸ ਦਊਗਾ ਕਿਦਾਂ ਬਣਾਉਣੀ ਹੈ ਨਹੀਂ ਨਹੀਂ ਤੁਸੀਂ ਕਹਿੰਦੇ ਕਦੇ ਨਾ ਦੱਸ ਦਿੰਦੀ ਆ ਕਿ ਕਿਦਾਂ ਬਣਾਉਣੀ ਆ ਨਾਲੇ ਹੁਣ ਐ ਘਰ ਵਿੱਚ ਵਿਆਹ ਕੇ ਆਈਆਂ ਨਾ ਤੇ ਜਿਹੜੇ ਕੰਮ ਇਹ ਕਵਾਂ 1 ਰਬਾ ਹਾਂ ਕਿੰਨੇ ਦਿਨ ਹੋ ਗਏ ਆ ਤੇ ਚੱਲ ਇੱਕ ਵਾਰੀ ਫੇਰਾ ਮਾਰ ਜੋ 800 ਹਾਂਜੀ ਤੁਹਾਨੂੰ ਪਤਾ ਵਾ ਵੀ ਛੁੱਟੀ ਵੀ ਥੋੜੀ ਰਹਿ ਗਈ ਆ ਤੇ ਯਾਰ ਦੋਸਤੇ ਦੇ ਵੀ ਹਮ ਯਾਰ ਦੋਸਤਾਂ ਦੇ ਵਨ ਹਾਂਜੀ ਹਾਂਜੀ ਪਾਜੀ ਵਨ ਚਲੋ ਠੀਕ ਆ ਪਾਜੀ ਹੈ ਵਨ ਨਹੀਂ ਉਹ ਨਹੀਂ ਕੋਈ ਨਾ ਮम्मी ਨੂੰ ਪੁੱਛ ਲੋ ਤੁਸੀਂ ਤਾਂ ਵੀ ਬਿਨਾਂ ਪੁੱਛੇ ਚਲ ਜਾਓ ਠੀਕ ਆ ਨਾ ਵਾ ਫਿਰ ਮੈਂ ਕਰਕੇ ਜਾਈਂਗੀ ਨਾਲੇ ਪਾ ਕੇ ਕੀ 1 ਫਿਰ ਕੱਲ ਨੂੰ ਟਾਈਮ ਨਾ ਆ ਜਾਇਓ ਹੁਣ ਤੁਹਾਡਾ ਕਰਕੇ ਗੱਲ ਤੁਹਾਡੇ ਕੱਲ ਤੇ ਪਾਈ ਆ 1 ਇਹਨਾਂ ਨੂੰ ਕਹਿੰਦੇ ਆ ਅੱਜ ਕੇ ਰਿਸ਼ਤੇਦਾਰ ਕੋ ਹੋ ਆਓ ਮਾਸੀ ਤੇਰੀ ਕਹਿੰਦੀ ਜੇ ਇੱਕ ਗੱਲ ਕਰਨਗੇ ਨਾ ਤਾਂ ਠੋਕੇ ਗਾੜੀ ਦੋ ਜਵਾਬ ਦੇਣੀ ਮੰਮੀ ਇਹ ਗੱਲ ਤੂੰ ਬਾਜੀ ਕਰਨ लवली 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 ਕਰਨ 1 लवली ਮੇਰੇ ਦਿਲ ਚ ਵੀ ਇਹ ਗੱਲ ਰਿਝਣ ਦੀ ਆ ਮੋਟਰਸਾਈਕਲ ਤੇ ਚੱਲ ਜਾਣਾ ਹਾਂ ਪਰ ਵਿਚੋਲੇ ਨੂੰ ਇੱਕ ਵਾਰੀ ਫੋਨ ਕਰ ਦਿਓ ਤਈ ਪਰ ਫੋਨ ਭੈਣ ਜੀ ਨਹੀਂ ਤੇ ਜੇ ਵਿੱਚੋਲੇ ਮੁਕਰਗੇ ਤੇ ਫਿਰ ਕੀ ਕਰੋਗੇ ਮੁਕਰਗੇ ਇਹਨਾਂ ਦੀ ਜਾਨ ਨਾ ਕੱਢੋ 2 1 ਮੁਕਰਗੇ 1 ਮੈਨ ਦਸੂ ਆਪਾਂ ਜਾਣਾ ਕਰਤੀ 1 ਮਿੰਟ ਕਾਲ ਸੁਣੋ 1 ਰਮਰ ਇੱਕ ਮਿੰਟ ਬਰੀ ਕਾਲ ਸੁਣੋ ਕੋਈ ਗੱਲ ਨਹੀਂ ਉਦਾਂ ਹੀ ਚੱਲ ਜੰਨੇ ਆ ਓ ਮੈਂ ਕਹਿੰਦਾ ਵੀ ਬੋਲ ਦੱਸ ਆ ਲੈ ਫੜ 200 ਰੁਪਇਆ ਈਓ ਓ ਯਾ ਲੈ 200 ਰੁਪਇਆ ਈਓ ਲੈਵਾ ਜੋਲੇ ਬਣਾਉਂਗਾ ਹਾਂ 1 ਓ ਯਾ 200 ਰੁਪਇਆ ਈਓ ਜੋ ਲੈਣਾ ਮੈਂ ਲੈਵਾ ਨਹੀਂ ਇੱਧਰ ਲੈ ਆਜੋ ਗੱਡੀ ਵੱਲੋਂ ਹੁਣ ਸਪੈਸ਼ਲ ਫੋਨ ਵੀ ਕੀਤਾ ਤੇ ਮੈਂ ਨਾ ਜੋ ਬਣਵਾਉ ਨੂੰ ਕੀਤੀ ਸੀ ਬਰਬਾਦ ਇਹ ਤਾਂ ਈ ਗੱਲ ਉਹਨਾਂ ਨਾਲ ਮੈਂ ਤੇ ਪਰਮੀ ਤੋ ਉਲਟਾ ਫਸ ਗਿਆ ਉਹਨਾਂ ਤੁਹਾਨੂੰ ਸ਼ਾਪ ਦੇ ਪਈ ਵੀ ਸ਼ਾਪ ਹੈ ਜਾਈ ਮੈਨੂੰ ਮੈਂ ਤੇ ਪਰਮੀ ਗੱਡੀ ਵੱਲੋਂ ਉਹਦੇ ਜੋ ਠਾਕਾ ਲੱਗ ਗਿਆ ਤੇ ਵਿਆਹ ਦੇ ਦਿਨ ਮੇਨਾ ਭੈਣ ਜੀ ਨੇ ਗੱਲ ਕੀਤੀ ਆ ਤੇਰੇ ਸਾਹਮਣੇ ਕਿਤੇ ਉਦਾਂ ਹੀ ਕਰਨ ਦੇਦੇ ਆ ਮੈਨੂੰ ਥੋੜਾ ਪਤਾ ਸੀ ਕਿ ਉਹ ਮਗਰੀ ਪੈ ਜਾਣਾ ਉਹਨਾਂ ਨੇ ਮੇਰੇ ਕਿਹਨੂੰ ਗੱਡੀ ਲੈ ਕੇ ਤੇ ਤੁਰਿਆ ਤੇ ਉਹਨੂੰ ਦੀ ਸਮਝਿਆ ਸਾਰੀ ਉਹਨੂੰ ਸਮਝ ਜਾਣਾ ਆ ਹੂੰ ਹੂੰ ਨਹੀਂ ਮੈਂ Thank <laughs> you.